ਗਉੜੀ ਮਹੱਲਾ ਪੰਜਵਾ। ਬਿਨ Simran ਜੈਸੇ ਸਰਪ ਆਰ ਜਾਰੀ।
ਸਾਧ ਸੰਗਤ ਜੀ, ਬਿਨਾਂ Simran ਤੋਂ ਕਿੰਨਾ ਘਾਟਾ ਹੈ। ਜਿਹੜੇ ਲੋਕ ਕਹਿੰਦੇ ਅਸੀਂ ਭਜਨ ਤਾਂ ਕਰਦੇ ਨਹੀਂ, ਉਹ ਮਾੜਾ ਕੰਮ ਕੋਈ ਨਹੀਂ ਕਰਦੇ, ਤਾਂ ਮਹਾਰਾਜ ਸਾਹਿਬ Simran ਤੋਂ ਬਗੈਰ ਘਾਟਾ ਦੱਸਦੇ ਹਨ।
ਬਿਨ Simran ਜੈਸੇ ਸਰਪ ਆਰ ਜਾਰੀ,
ਭਾਈ ਵਾਹਿਗੁਰੂ ਦੇ Simran ਤੋਂ ਬਿਨਾਂ ਆਇਆ ਜੀਵਨ ਹੈ। ਗੁਰੂ ਸਾਹਿਬ ਜੀ ਕਹਿੰਦੇ ਹਨ, ਜੈਸੇ ਸਰਪ ਆਰ ਜਾਰੀ, ਜਿਸ ਪ੍ਰਕਾਰ ਸਰਪ ਦੀ ਆਰਜਾ ਹੁੰਦੀ ਹੈ, ਜਿੰਨੀ ਲੰਮੀ ਉਮਰ ਦਾ ਸੱਪ ਹੁੰਦਾ ਬਾਹਲੀ ਜ਼ਹਿਰ ਵੱਧ ਜਾਂਦੀ ਹੈ। ਅਰਜਾਰੀ ਅਜਗਰ ਸੱਪ ਹੁੰਦੇ ਹਨ ਇੱਕ, ਜਿਹੜੇ ਬੱਕਰੇ ਨੂੰ ਨਿਗਲ ਜਾਣ ਵਾਲੇ ਏਡੇ ਵੱਡੇ ਅਸਰਾਲਾਂ ਹੁੰਦੀਆਂ, ਮੂੰਹ ਹੁੰਦੇ ਹਨ, ਉਹ ਤੁਰ ਫਿਰ ਨਹੀਂ ਸਕਦੇ ਤੇ ਜ਼ਹਿਰ ਵਾਲੀ ਹੈ ਤੇ ਬਹੁਤ ਦੁਖੀ ਹੁੰਦੇ ਹੈ। ਸੱਪ ਦੀ ਕਹਿੰਦੇ ਹੈ ਲੱਖਾਂ ਕਾਗਾਂ ਦੀ, ਕਰੋੜਾਂ ਨਾਗਾਂ ਦੀ ਆਮ ਕਹਾਵਤ ਹੈ ਉਮਰ। ਇਸ ਪ੍ਰਕਾਰ ਬਿਨਾਂ ਭਜਨ ਤੋਂ ਜਿਵੇਂ ਸੱਪ ਦੀ ਆਰਜਾ ਹੁੰਦੀ, ਜ਼ਹਿਰ ਹੀ ਵੱਧਦੀ ਰਹਿੰਦੀ ਉਹਦੇ ਅੰਦਰ, ਐ ਵਿਸ਼ਿਆਂ ਦੀ ਵਾਸ਼ਨਾ ਰੂਪੀ ਜ਼ਹਿਰ ਵੱਧਦੀ ਰਹਿੰਦੀ ਹੈ। ਅੱਜ ਕੱਲ੍ਹ ਸੱਪ ਦੀ ਨਿਆਈ ਹੈ ਜਿਹੜਾ ਵਾਹਿਗੁਰੂ ਦੇ ਭਜਨ ਤੋਂ ਬਿਨਾਂ ਹੈ।
ਤਿਉ ਜੀਵਹਿ ਸਾਕਤ ਨਾਮ ਵਿਸਾਰੀ।
ਇਸ ਪ੍ਰਕਾਰ ਸਾਗਤ ਸ਼ਕਤੀ ਦੇ ਉਪਾਸ਼ਕ ਜਿਹੜੇ ਕਠੋਰ ਚਿੱਤ ਵਾਲੇ ਪੁਰਖ ਹੈ, ਉਹ ਮਹਾਰਾਜ ਦੇ ਨਾਮ ਨੂੰ ਵਿਸਾਰ ਕੇ ਅੱਜ ਕੱਲ੍ਹ ਸੱਪ ਵਾਂਗੂ ਜ਼ਹਿਰ ਦੇ ਭਰੇ ਹੋਏ ਵਿਸ਼ਿਆਂ ਦੀ ਦੇ ਜਿਉਂਦੇ ਹੈ, ਉਹਨਾਂ ਦਾ ਕਦੇ ਚਿੱਤ ਸ਼ਾਂਤ ਨਹੀਂ ਹੁੰਦਾ ਹੈ।
ਏਕ ਨਿਮਖ ਜੋ Simran ਮਹਿ ਜੀਆ,
ਇੱਕ ਅੱਖ ਦੇ ਖੋਲਣ ਮੀਚਣ ਜਿੰਨਾ ਚਿਰ ਉਮਰ ਹੋਵੇ, ਪਰ ਉਹ ਜੀਵਨ ਸਾਰਾ Simran ਵਿੱਚ ਜੁੜਿਆ ਹੋਇਆ ਹੋਵੇ ਜਿਸ ਪੁਰਸ਼ ਦਾ,
ਕੋਟ ਦਿਨਸ ਲਾਖ ਸਦਾ ਥਿਰ ਥੀਆ।
ਉਹ ਸਾਧ ਸੰਗਤ ਜੀ ਕਰੋੜਾਂ ਲੱਖਾਂ ਵਰੇ ਤੇ ਕਰੋੜਾਂ ਦਿਨ ਸਦਾ ਵਾਸਤੇ ਜੀਵਨ ਉਹਦਾ ਸਥਿਤ ਹੋ ਗਿਆ ਸਮਝੋ। ਉਹ ਸਦਾ ਵਾਸਤੇ ਜਿਉਂਦਾ ਪੁਰਖ ਹੈ। ਅੱਖ ਦੇ ਖੋਲਣ ਵਿੱਚ ਜਿੰਨਾ ਚਿਰ ਹੋਵੇ ਉਮਰ ਤੇ Simran ਵਿੱਚ ਜੀ ਲੱਗਾ ਹੋਇਆ ਹੋਵੇ, ਦਿਲ ਲੱਗਾ ਹੋਇਆ ਹੋਵੇ, ਉਹ ਕਰੋੜਾਂ ਲੱਖਾਂ ਵਰੇ ਤੇ ਕਰੋੜਾਂ ਦਿਨ ਜਿਉਂਦਾ ਸਮਝੋ। ਏਡੀ ਵੱਡੀ ਲੰਮੀ ਉਮਰ ਵਾਲਾ ਹੈ ਜਿਹਨੂੰ ਵਾਹਿਗੁਰੂ ਦੇ Simran ਦਾ ਲਾਭ ਲੈ ਲਿਆ ਹੈ, ਸਦਾ ਵਾਸਤੇ ਸਥਿਤ ਹੋ ਗਿਆ ਹੈ।
ਰਹਾਉ ਰਹਾਉ ਬਿਨ Simran ਤ੍ਰਿਗ ਕਰਮ ਕਰਾਸ,
ਬਿਨਾਂ ਵਾਹਿਗੁਰੂ ਦੇ Simran ਤੋਂ ਜਿੰਨੇ ਕਰਮ ਕਰੇ ਹੈ ਪਿੱਛੇ, ਜਿੰਨੇ ਹੁਣ ਕਰਦਾ ਹੈ, ਜਿੰਨੀ ਅੱਗੇ ਕਰਨ ਦੀ ਆਸ ਰੱਖਦਾ ਹੈ,
ਕਾਗ ਬਤਨ ਬਿਸਟਾ ਮਹਿ ਵਾਸ।
ਉਹ ਤਾਂ ਐ ਐਸਾ ਸਿੰਘ ਜਿਵੇਂ ਕਾਗ ਦਾ ਦੇਸ ਹੁੰਦਾ ਹੈ, ਰੂੜੀਆਂ ਤੇ ਕਰੰਗਾ, ਜਿੱਥੇ ਕਰੰਗ ਹੁਣ ਹੱਡਾ ਰੇੜਾ ਹੋਵੇ, ਉਹ ਕਾਂ ਦਾ ਬਤਨ ਦੇਸ ਹੁੰਦਾ ਹੱਡਾ ਰੇੜੇ ਵਾਲੇ ਥਾਂ ਵਿੱਚ। ਅਤੇ
ਬਿਸਟਾ ਮਹਿ ਵਾਸ।
ਵਿਸ਼ਟਾ ਵਿੱਚ ਵਸਦਾ ਹਰ ਵਕਤ, ਵਿਸ਼ਟਾ ਦੀਆਂ ਚੁੰਝਾਂ ਭਰ ਭਰ ਕੇ ਖਾਂਦਾ ਹੈ। ਇਸੇ ਪ੍ਰਕਾਰ
ਕਾਗ ਬਤਨ ਬਿਸ਼ਟਾ ਮਹਿ ਬਾਸ।
ਕਾਂ ਦਾ ਦੇਸ ਹੁੰਦਾ ਜਿਵੇਂ ਹੱਡਾ ਰੇੜਾ, ਇਉਂ ਹੱਡ ਚੰਮ ਦਾ ਮੋਹ ਕਰਨਾ ਕਾਂ ਵਰਗਾ ਇਹਦਾ ਦੇਸ ਹੈ। ਅਤੇ ਬਿਸ਼ਟਾ ਬਿਸ਼ਟਾ ਵਿਸ਼ਿਆਂ ਵਿੱਚ ਵਸ ਹੈ ਇਹਦਾ ਹਰ ਵਕਤ। ਇਸੇ ਪ੍ਰਕਾਰ ਇਸ ਪਾਠ ਨੂੰ ਅਰਥ ਦਾ ਚਮਕਾਰਾ ਬਣਾਉਣ ਵਾਸਤੇ ਪਾਠ ਤਾਂ ਐਵੇਂ ਹੀ ਹੈ। ਕਾ ਗੱਬ ਤਨ ਪੜ੍ਹਦੇ,
ਬਿਸ਼ਟਾ ਮਹਿ ਵਾਸ।
ਇਹ ਕੀ ਗੱਬ ਹੰਕਾਰ ਕਰਦਾ ਤਨ ਦਾ, ਇਹ ਬਿਸ਼ਟਾ ਜੀ ਵਸਦਾ ਨਾ ਤੂੰ, ਹੋਰ ਕੀ ਹੈ ਤੇਰੇ ਕੋ ਪੱਲੇ। ਅਸਤ ਬਿਸ਼ਟਾ ਅਸਤ ਰਖਤ ਪਰੇਟੇ ਚਾਮ, ਇਸ ਉਪਰਲੇ ਰਾਖਿਓ ਗੁਮਾਨ। ਕੀ ਹੰਕਾਰ ਕਰਦਾ ਹੈ ਤੂੰ। ਕਾਗ ਬਤਨ, ਬਤਨ ਦਾ ਅਰਥ ਬਦਨ ਵੀ ਕਰਦੇ ਹੈ। ਕਾਂ ਦੇ ਮੂੰਹ ਵਿੱਚ ਬਿਸ਼ਟਾ ਹੀ ਵਸਦਾ ਹੈ, ਇਉਂ ਪਰਾਈ ਨਿੰਦਿਆ ਰੂਪੀ ਬਿਓ ਹੀ ਵਸਦੀ ਹੈ ਕਾਂ ਦੀ ਨਿਆਈ। ਐਸਾ ਕਪਟੀ ਪੁਰਖ ਹੈ।
ਬਿਨ Simran ਭਏ ਕੂਕਰ ਕਾਮ।
ਬਿਨਾਂ ਵਾਹਿਗੁਰੂ ਦੇ Simran ਤੋਂ ਸਾਧ ਸੰਗਤ ਕੁੱਤਿਆਂ ਵਰਗੇ ਕੰਮ ਕਰਦਾ ਹੈ। ਕੁੱਤੇ ਜਿਸ ਪ੍ਰਕਾਰ ਆਕਾਸ਼ ਨੂੰ ਮੂੰਹ ਕਰਕੇ ਕੂਕਦੇ ਰਹਿੰਦੇ, ਚਾਂਗਾ ਮਾਰਦੇ ਰਹਿੰਦੇ ਹੈ, ਐ ਸਵਰਗ ਆਦਿਕਾਂ ਦੇ ਸੁੱਖ ਵਾਸਤੇ ਚਾਂਗਾ ਮਾਰਦਾ ਰਹਿੰਦਾ ਵੀ ਮੈਨੂੰ ਭੋਗ ਪ੍ਰਾਪਤ ਹੋਣ। ਕੁੱਤਿਆਂ ਵਾਲੇ ਕੰਮ ਇਸ ਪ੍ਰਕਾਰ ਹੈ, ਹਰ ਵਕਤ ਵਿਕਾਰਾਂ ਵਿੱਚ ਹੀ ਲੱਗਾ ਰਹਿੰਦਾ ਹੈ।
ਸਾਕਤ ਬੇਸਵਾ ਪੂਤ ਨਿਨਾਮ।
ਸਾਗਤ ਪੁਰਖ ਤਾਂ ਬੇਸਵਾ ਦੇ ਪੁੱਤ ਵਰਗਾ ਹੈ। ਜਿਵੇਂ ਬੇਸਵਾ ਦੇ ਪੁੱਤ ਦਾ ਪਿਓ ਦਾ ਨਾਂ ਕੋਈ ਨਹੀਂ ਹੁੰਦਾ, ਉਹ ਨਿਨਾਵਾ ਹੁੰਦਾ ਹੈ। ਇਸੇ ਪ੍ਰਕਾਰ ਸਾਗਤ ਪੁਰਖ ਜਿਹੜਾ ਹੈ ਉਹਦਾ ਗੁਰੂ ਰੂਪ ਪਿਤਾ ਕੋਈ ਨਹੀਂ। ਹਮ ਬਾਲਕ ਤੂੰ ਗੁਰੂ ਪਿਤਾ ਹੈ ਦੇ ਮਤ ਸਮਝਾਏ। ਉਹ ਨਿਗੁਰਾ ਆਦਮੀ ਹੈ, ਨਿਨਾਵਾ ਹੈ, ਉਹ ਕਿਸੇ ਗੁਰੂ ਪੀਰ ਦਾ ਨਹੀਂ ਸੰਸਾਰ ਵਿੱਚ, ਬੇਸਵਾ ਦੇ ਪੁੱਤਰ ਦੀ ਨਿਆਈ ਹੈ।
ਬਿਨ Simran ਜੈਸੇ ਸੀਂਗ ਛਤਾਰਾ।
ਵਾਹਿਗੁਰੂ ਦੇ Simran ਤੋਂ ਬਗੈਰ ਤਾਂ ਐ ਹੋਇਆ ਸਾਧ ਸੰਗਤ ਜੀ, ਜਿਵੇਂ ਹੋਰਨਾਂ ਪਸ਼ੂਆਂ ਦੇ ਸਿੰਗ ਤਾਂ ਸੁੰਦਰ ਹੁੰਦੇ ਐ, ਸੁਹਾਵਣੇ ਹੁੰਦੇ ਐ, ਛਤਰੇ ਦੇ ਜਦੋਂ ਸਿੰਗ ਨਿਕਲਦੇ ਆ ਨਾ ਸਿਰ ਦੇ ਵਿੱਚ, ਉਹ ਬਹੁਤ ਪੀੜ ਹੁੰਦੀ ਛਤਰੇ ਨੂੰ, ਜਿਵੇਂ ਸਿਰ ਪਾੜਦਾ ਹੁੰਦਾ ਸੀ ਜੀ ਪੀੜ ਦੇ ਨਾਲ ਛਤਰੇ ਦੇ ਸਿੰਗ ਨਿਕਲਦੇ ਐ, ਫਿਰ ਉਹ ਭਿੜ ਭਿੜ ਕੇ ਹੀ ਸਿੰਗਾਂ ਨੂੰ ਤੋੜ ਲੈਂਦੇ ਆ ਛਤਰੇ। ਇਸ ਪ੍ਰਕਾਰ ਬਿਨ Simran,
ਬਿਨ Simran ਜੈਸੇ ਸੀਂਗ ਛਤਾਰਾ।
ਬਿਨਾਂ Simran ਤੋਂ ਛਤਰੇ ਦਾ ਸਿੰਗ ਜਿਵੇਂ ਉਹਦੇ ਸਿਰ ਨੂੰ ਪਾੜ ਪਾੜ ਕੇ ਦੁੱਖ ਦੇ ਕੇ ਬਹੁਤ ਪੀੜ ਹੁੰਦੀ ਹੈ ਉਹਨੂੰ ਜੋ ਨਿਕਲਦੇ ਐ, ਐ ਛਤਰੇ ਦੇ ਸਿੰਗ ਵਾਂਗੂ ਜਿਹੜੇ ਸੰਕਲਪ ਨਿਕਲਦੇ ਆ ਨਾ, ਇਹਦੇ ਦਿਲ ਨੂੰ ਪਾੜ ਪਾੜ ਕੇ ਔਗਣਾਂ ਦੇ ਸੰਕਲਪ ਨਿਕਲਦੇ ਐ, ਛਤਰੇ ਦੇ ਸਿੰਗਾਂ ਵਰਗੇ ਐ ਮਹਾਰਾਜ ਦੇ ਭਜਨ ਤੋਂ ਬਿਨਾਂ।
ਬੋਲਹਿ ਕੂਰ ਸਾਕਤ ਮੁਖ ਕਾਰਾ।
ਸਾਗਤ ਪੁਰਖ ਦਾ ਕਾਲਾ ਮੂੰਹ ਹੈ, ਝੂਠ ਬੋਲਦਾ, ਜਿਵੇਂ ਭੇਡਾਂ ਭਿਆਂ ਭਿਆਂ ਸ਼ਬਦ ਕਰਦੀਆਂ, ਬਿਸ਼ਟਾ ਖਾਂਦੀਆਂ, ਇਉਂ ਕਾਲਾ ਮੂੰਹ ਹੈ ਸਾਕਤ ਦਾ ਔਗਣਾ ਕਰਕੇ ਤੇ ਝੂਠ ਬੋਲਦਾ ਹੈ।
ਬਿਨ Simran ਗਰਦਬ ਕੀ ਨਿਆਈ।
ਬਿਨਾਂ ਭਜਨ ਤੋਂ ਸਾਧ ਸੰਗਤ ਜੀ ਖੋਤੇ ਦੀ ਨਿਆਈ ਹੈ। ਖੋਤੇ ਦਾ ਸੁਭਾਅ ਜਿਵੇਂ ਰੂੜੀਆਂ 'ਚ ਫਿਰਦੇ ਰਹਿੰਦੇ, ਇਸੇ ਪ੍ਰਕਾਰ
ਸਾਕਤ ਥਾਨ ਭਰਿਸ਼ਟ ਫਿਰਾਹੀ।
ਜਿਹੜੇ ਸਾਧੂ ਪੁਰਖ ਭ੍ਰਿਸ਼ਟ ਗੰਦੀਆਂ ਥਾਵਾਂ 'ਚ, ਜਿੱਥੇ ਬੇਸਵਾ ਸ਼ਰਾਬ ਆਦਿ ਹੋਵੇ, ਉਹਨਾਂ ਕਸਾਈਆਂ ਦੇ ਦੁਕਾਨਾਂ ਤੇ ਇਹਨਾਂ ਥਾਵਾਂ 'ਚ ਫਿਰਦੇ ਰਹਿੰਦੇ ਨੇ ਸਾਖਤ ਪੁਰਖ।
ਬਿਨ Simran ਕੂਕਰ ਹਰਕਾਇਆ।
ਬਿਨਾਂ ਵਾਹਿਗੁਰੂ ਦੇ Simran ਤੋਂ ਕੁੱਤਾ ਜਿਵੇਂ ਹਲਕਿਆ ਹੁੰਦਾ ਹੈ, ਹਲਕੇ ਕੁੱਤੇ ਦੀ ਪੂਛ ਸਿੱਧੀ ਹੁੰਦੀ ਹੈ, ਮੂੰਹ ਵਿੱਚੋਂ ਝੱਗ ਸਿੱਟਦਾ ਹੁੰਦਾ ਹੈ, ਪਾਣੀ ਕੋਲੋਂ ਸੰਗਦਾ ਹੁੰਦਾ ਹੈ ਤੇ ਸਾਰਿਆਂ ਨੂੰ ਦਾੜ ਜਾਂਦਾ, ਆਪਣੇ ਪਰਾਏ ਦੀ ਪਛਾਣ ਨਹੀਂ ਰੱਖਦਾ। ਇਸੇ ਪ੍ਰਕਾਰ ਬਿਨਾਂ ਭਜਨ ਤੋਂ ਹਲਕਿਆ ਕੁੱਤੇ ਦੀ ਨਿਆਈ ਹੈ, ਹੱਥ ਸਿੱਧਾ ਰਹਿੰਦਾ, ਹਰੇਕ ਤੋਂ ਮੰਗਦਾ ਹੀ ਰਹਿੰਦਾ ਹੈ। ਜਿਹੜਾ ਦੇ ਦੇਵੇ ਉਹਦੇ ਜਸ ਦੀ ਝੱਗ ਸਿੱਟਦਾ ਰਹਿੰਦਾ ਹੈ, ਜਿਹੜਾ ਨਾ ਦੇਵੇ ਨਿੰਦਿਆ ਰੂਪੀ ਝੱਗ ਸਿੱਟਦਾ ਰਹਿੰਦਾ ਹੈ। ਇਹ ਤੇ ਸਾਧ ਸੰਗਤ ਰੂਪੀ ਜਲ ਤੋਂ ਇਹ ਡਰਦਾ ਰਹਿੰਦਾ ਹੈ ਅਤੇ ਆਪਣੇ ਪਰਾਏ ਦੀ ਪਛਾਣ ਨਹੀਂ। ਲੋਭੀ ਆਦਮੀ ਜਿਹੜਾ ਹੈ ਉਹ ਸਭ ਦੇ ਨਾਲ ਹੀ ਠੱਗੀ ਮਾਰ ਜਾਂਦਾ ਹੈ, ਹਰ ਇੱਕ ਨੂੰ ਠੱਗ ਲੈਂਦਾ ਹੈ। ਇਉਂ ਬਿਨਾਂ Simran ਤੋਂ ਹਲਕੇ ਕੁੱਤੇ ਦੀ ਨਿਆਈ ਹੈ।
ਸਾਕਤ ਲੋਭੀ ਬੰਧ ਨਾ ਪਾਇਆ।
ਇਹ ਇੱਕ ਐਸਾ ਸਾਖਤ ਪੁਰਖ ਹੈ, ਲੋਭੀ ਲਾਲਚੀ, ਇਹ ਗੁਰੂ ਦੇ ਪੀਰ ਦੀ ਵੀ ਗੋਲਕ ਨਹੀਂ ਛੱਡਦਾ। ਇਹ ਬੰਨ ਸੰਤੋਖ ਨਹੀਂ ਕਿਤੇ ਵੀ ਇਸ ਨੂੰ ਪਾਇਆ ਪ੍ਰਾਪਤ ਹੁੰਦਾ, ਸੰਤੋਖੀ ਚਿੱਤ ਨਹੀਂ ਹੈ, ਕਿਸੇ ਨੂੰ ਵੀ ਨਹੀਂ ਛੱਡਦਾ, ਆਪਣੀ ਮਾਂ ਨੂੰ ਵੀ ਪਿਓ ਨੂੰ ਵੀ ਠੱਗ ਲੈਂਦਾ ਹੈ।
ਬਿਨ Simran ਹੈ ਆਤਮ ਘਾਤੀ।
ਬਿਨਾਂ ਵਾਹਿਗੁਰੂ ਦੇ Simran ਤੋਂ ਆਤਮ ਘਾਤੀ, ਜਿਹੜਾ ਖੁਦਕਸ਼ੀ ਕਰਕੇ ਆਦਮੀ ਮਰ ਜਾਵੇ, ਉਹ ਕਹਿੰਦੇ ਹਨ ਖੁਦਕਸ਼ੀ ਕਰਨ ਵਾਲਾ ਮਰਨ ਕੇ ਆਤਮ ਘਾਤੀ ਜਗਤ ਕਸਾਈ। ਜਿਹੜਾ ਆਤਮਾ ਦਾ ਘਾਤ ਕਰਨ ਵਾਲਾ, ਜਿਹੜਾ ਜਗਤ ਦਾ ਸਾਰੇ ਨੂੰ ਕਤਲ ਕਰਦਾ, ਇਹਨਾਂ ਜਗਤ ਦਾ ਕਸਾਈ ਹੁੰਦਾ। ਜਿਹੜਾ ਆਪ ਦੀ ਖੁਦਕਸ਼ੀ ਕਰਕੇ ਜ਼ਹਿਰ ਖਾ ਕੇ ਮਰ ਜੇ ਜਾਂ ਆਪਣੇ ਆਪ ਨੂੰ ਕਤਲ ਕਰਕੇ ਮਰ ਜਾਵੇ, ਇਸ ਪ੍ਰਕਾਰ ਦੇ ਮਹਾਰਾਜ ਸਾਹਿਬ ਕਹਿੰਦੇ ਉਹ ਆਤਮ ਘਾਤੀ ਕਸਾਈਆਂ ਦੀ ਨਿਆਈ ਬਿਨ Simran.
ਬਿਨ Simran ਹੈ ਆਤਮ ਘਾਤੀ।
ਬਿਨਾਂ ਭਜਨ ਤੋਂ ਜਿਹੜਾ ਖੁਦਕਸ਼ੀ ਕਰਕੇ ਜਿਵੇਂ ਕੋਈ ਆਦਮੀ ਮਨੁੱਖਾ ਦੇਹ ਫੇਰ ਕਿਤੇ ਮਿਲਣੀ ਹੈ, ਵਾਰ-ਵਾਰ ਮਨੁੱਖਾ ਦੇਹ ਨਹੀਂ ਮਿਲਣੀ ਹੈ। ਨਾਲ Simran ਕਰੇ, ਸੇਵਾ ਕਰੇ, ਪਰਉਪਕਾਰ ਕਰੇ, ਕੁਰਬਾਨੀ ਕਰੇ, ਧਰਮ ਵਾਸਤੇ ਆਪਣਾ ਸੀਸ ਵਾਰੇ, ਜਿਵੇਂ ਸਾਹਿਬਜ਼ਾਦਿਆਂ ਨੂੰ ਕੁਰਬਾਨੀਆਂ ਕੀਤੀਆਂ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦਿਆਂ ਨੇ ਆਪਣੇ ਆਪ ਨੂੰ ਬਾਬਾ ਫਤਿਹ ਸਿੰਘ ਸਾਹਿਬ ਜੀ, ਬਾਬਾ ਜੋਰਾਵਰ ਸਿੰਘ ਜੀ ਨੌ ਸਾਲ ਤੇ ਸੱਤ ਸਾਲ ਦੀ ਉਮਰ ਵਾਲਿਆਂ ਨੇ ਨੀਵਾਂ 'ਚ ਚਿਣਾ ਕੇ ਆਪਣੇ ਆਪ ਨੂੰ ਮੁਲਕ ਦੀ ਇਹ ਦਾੜੇ ਤੇ ਕੇਸਾਂ ਦੀ ਰੱਖਿਆ ਕੀਤੀ, ਸੰਸਾਰ ਦੀ ਸਿੱਖੀ ਨੂੰ ਕਾਇਮ ਰੱਖਿਆ ਗੁਰੂ ਦੇ ਲਾਡਲਿਆਂ ਨੇ। ਇਹ ਹੈ ਪਰਮੇਸ਼ਰ ਦੇ ਕੁਰਬਾਨੀ ਕਰਨੀ। ਇਸ ਪ੍ਰਕਾਰ ਦੀ ਕੁਰਬਾਨੀ ਤੋਂ ਬਗੈਰ ਜਿਹੜੇ ਹਨਗੇ ਅਤੇ ਬਿਨਾਂ Simran ਤੋਂ ਹੈ, ਉਹ ਖੁਦਕਸ਼ੀ ਕਰਕੇ ਜਿਵੇਂ ਕੋਈ ਆਦਮੀ ਮਰ ਜਾਵੇ ਦੁਖੀ ਹੋਇਆ, ਇਸ ਪ੍ਰਕਾਰ ਦੇ ਹਨ।
ਸਾਕਤ ਨੀਚ ਤਿਸ ਕੁਲ ਨਹੀਂ ਜਾਤੀ।
ਉਹ ਪੁਰਖ ਸਾਕਤ ਕਠੋਰ ਸ਼ਕਤੀ ਦੇ ਉਪਾਸ਼ਕ ਹੈ, ਨੀਚ ਨੀਵੇਂ ਕੰਮ ਕਰਨ ਵਾਲੇ ਹੈ, ਉਹਦੀ ਚੰਗੀ ਕੁਲ ਸੁਭ ਗੁਣਾਂ ਵਾਲੀ ਕੁਲ ਨਹੀਂ ਹੈ ਤੇ ਨਾ ਕੋਈ ਉਹਦੀ ਜਾਤੀ ਸੁਭ ਗੁਣਾਂ ਵਾਲੀ ਬੁੱਧੀ ਜਾਣੀ ਦੀ ਹੈ, ਜਾਤ ਉੱਚੀ ਹੈ।
ਜਿਸ ਭਇਆ ਕਿਰਪਾਲ ਤਿਸ ਸਤ ਸੰਗ ਮਿਲਾਇਆ।
ਇਹ ਤਾਂ ਜਿਨ੍ਹਾਂ ਤੇ ਮੇਰਾ ਵਾਹਿਗੁਰੂ ਕਿਰਪਾਲੂ ਹੋਇਆ ਹੈ, ਉਹਨਾਂ ਪੁਰਖਾਂ ਨੂੰ ਸੱਚੇ ਪਾਤਸ਼ਾਹ ਨੇ ਆਪ ਦੀ ਸੰਗਤ ਮੇਲਿਆ ਹੈ।
ਕਹੋ ਨਾਨਕ ਗੁਰ ਜਗਤ ਤਰਾਇਆ।
ਉਹਨਾਂ ਦੇ ਤਾਈਂ ਗੁਰੂ ਸਾਹਿਬ ਜੀ ਨੇ ਸਾਰੇ ਜਗਤ ਤੋਂ ਤਾਰ ਦਿੱਤਾ ਹੈ। ਸਤਿਗੁਰੂ ਸਾਹਿਬ ਜੀ ਕਹਿੰਦੇ ਹਨ, ਬੰਧਨ ਤੋੜ ਕਰਕੇ ਗੁਰੂ ਨੇ ਸਾਰੇ ਸੰਸਾਰ ਦੀ ਕਲਿਆਣ ਕਰਤੀ, ਜਿਹੜੇ ਸ਼ਰਨ ਆਏ ਸਭਨਾਂ ਦੀ ਮੁਕਤ ਕਰ ਦਿੱਤੀ। ਐਸੇ ਸਤਿਗੁਰੂ ਉਪਕਾਰੀ ਹਨ।
ਗਉੜੀ ਮਹੱਲਾ ਪੰਜਵਾ। ਗੁਰ ਕੈ ਬਚਨ ਮੋਹਿ ਪਰਮ ਗਤ ਪਾਈ।
ਜਿਨ੍ਹਾਂ ਦੇ ਤੇ ਮਹਾਰਾਜ ਸਾਹਿਬ ਵਾਹਿਗੁਰੂ ਕਿਰਪਾਲੂ ਹੋਇਆ ਹੈ, ਉਹਨਾਂ ਨੂੰ ਸਤਿਗੁਰੂ ਦੀ ਸਤਸੰਗ ਚ ਮਿਲਿਆ ਹੈ। ਜਿਹੜੇ ਸਤਿਗੁਰੂ ਦੀ ਸੰਗਤ ਚ ਮਿਲਿਆ ਹੈ, ਉਹ ਜਗਤ ਗੁਰੂ ਨਾਨਕ ਸਾਹਿਬ ਜੀ ਨੇ ਸਾਰਿਆਂ ਨੂੰ ਤਾਰ ਦਿੱਤਾ ਕਿਰਪਾ ਕਰਕੇ।
ਗਉੜੀ ਮਹੱਲਾ ਪੰਜਵਾ। ਗੁਰ ਕੈ ਬਚਨ ਮੋਹਿ ਪਰਮ ਗਤ ਪਾਈ।
ਇਹਨਾਂ ਭਾਈ ਗੁਰੂ ਸਾਹਿਬ ਦੇ ਬਚਨ ਮੰਨਣ ਨਾਲ ਸਭ ਲਾਭ ਹੈ। ਜਿਹੜਾ ਗੁਰੂ ਸਾਹਿਬ ਦੇ ਬਚਨਾਂ ਨੂੰ ਮੰਨ ਨਹੀਂ ਸਕਦਾ, ਉਹਦੇ ਜੈਸਾ ਕੋਈ ਢਿੱਲਾ ਸੰਸਾਰ ਵਿੱਚ ਨਹੀਂ ਹੈ। ਸੋ ਸਤਿਗੁਰੂ ਸਾਹਿਬ ਦੇ ਬਚਨ ਐਸੇ ਆ, ਗੁਰ ਕਾ ਬਚਨ ਵਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵਾ, ਭਾਹਿ ਨਾ ਸਾਕੇ ਜਾਲੇ। ਸਤਿਗੁਰੂ ਸਾਹਿਬ ਦੇ ਜਿਹੜੇ ਅੰਮ੍ਰਿਤ ਰੂਪ ਬਚਨ ਹਨ, ਇਹਨਾਂ ਨਾਲ ਹੀ ਅਸੀਂ ਭਾਈ ਪਰਮ ਗਤੀ ਕੈਵਲ ਮੁਕਤੀ ਕਲਿਆਣ ਨੂੰ ਪਾਇਆ ਹੈ। ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਆਪ ਦੁਆਰਾ ਫਰਮਾ ਰਹੇ ਹਨ ਸਾਨੂੰ।
ਗੁਰ ਪੂਰੈ ਮੇਰੀ ਪੈਜ ਰਖਾਈ।
ਇਹ ਪੂਰਨ ਸਤਿਗੁਰੂ ਨਾਨਕ ਦੇਵ ਗੁਰੂ ਰਾਮਦਾਸ ਸਾਹਿਬ ਨੇ ਸਾਡੀ ਪੈ ਜਿਹੜਾ ਪਰਨ ਸੀ ਅੰਮ੍ਰਿਤਸਰ ਸਾਹਿਬ ਦਾ ਰਚਨਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਨਾ, ਇਸੇ ਪ੍ਰਕਾਰ ਭਾਵ ਭਗਤੀ ਦ੍ਰਿੜਾਉਣੀ, ਆਪਾ ਖੋਣਾ, ਸਿੱਖਾਂ ਦੀ ਕਲਿਆਣ ਕਰਨੀ, ਥਾਂ ਥਾਂ ਰੱਖਿਆ ਕਰਨੀ। ਜਿਵੇਂ ਸੁਲੀ ਚੜ੍ਹ ਕੇ ਆਇਆ ਸੀ ਅੰਮ੍ਰਿਤਸਰ ਦੀ ਸੰਗਤ ਦੀ ਰੱਖਿਆ ਕੀਤੀ, ਸੁਲੀ ਤੇ ਨਾਰਾਇਣ ਰਾਖ ਸੁਲੀ ਘਾਤ ਕਹੀਂ ਨਾ ਪਹੁੰਚੇ, ਸੁਲੀ ਹੋਰ ਮੁਆ ਨਾ ਪਾਕ। ਇਸ ਪ੍ਰਕਾਰ ਮੇਰੀ ਸਤਿਗੁਰੂ ਜੀ ਜਿਹੜੀ ਜਿਹੜੀ ਪ੍ਰਤਿਗਿਆ ਕੀਤੀ ਸੀ, ਸਿੱਖਾਂ ਦੇ ਰੱਖਣ ਦੇ ਨਿਯਮ ਕੀਤੇ ਸੀ, ਉਹ ਸਾਡੀ ਪੂਰੀ ਰਖਾਤੀ ਸੱਚੇ ਪਾਤਸ਼ਾਹ ਨੇ।
ਗੁਰ ਕੈ ਬਚਨ ਧਿਆਇਓ ਮੋਹਿ ਨਾਉ।
ਸਤਿਗੁਰੂ ਸੱਚੇ ਪਾਤਸ਼ਾਹ ਦੇ ਬਚਨਾਂ ਕਰਕੇ, ਉਪਦੇਸ਼ ਕਰਕੇ ਅਸੀਂ ਅੰਮ੍ਰਿਤ ਨਾਮ ਨੂੰ ਧਿਆਉਣਾ ਕੀਤਾ ਹੈ।
ਗੁਰ ਪ੍ਰਸਾਦ ਮੋਹਿ ਮਿਲਿਆ ਥਾਉ।
ਇਹ ਤਾਂ ਸਤਿਗੁਰੂ ਨਾਨਕ ਦੇਵ ਗੁਰੂ ਰਾਮਦਾਸ ਸਾਹਿਬ ਦੀ ਕਿਰਪਾ ਕਰਕੇ ਸਾਨੂੰ ਸੱਚਖੰਡ ਰੂਪੀ ਥਾਂ, ਹਰਿਮੰਦਰ ਸਾਹਿਬ ਰੂਪੀ ਥਾਂ, ਸਤਸੰਗਤ ਰੂਪੀ ਥਾਂ, ਸਰੂਪ ਰੂਪੀ ਥਾਂ ਪ੍ਰਾਪਤ ਹੋਇਆ ਮਿਲਿਆ ਹੈ।
ਰਹਾਉ। ਗੁਰ ਕੈ ਬਚਨ ਸੁਣ ਰਸਨ ਵਖਾਣੀ।
ਰਹਾਉ ਵਿਸਰਾਮ ਦੇ ਕੇ ਕਹਿੰਦੇ ਗੁਰੂ ਸਾਹਿਬ ਦੇ ਬਚਨ ਨੂੰ ਸਰਵਣ ਕਰੀਏ ਕੰਨਾਂ ਨਾਲ, ਫਿਰ ਰਸਨਾ ਨਾਲ ਵਿਖਿਆਨ ਕਰੀਏ, Kirtan ਕਰੀਏ, ਕਥਾ ਕਰੀਏ। ਇਉਂ ਗੁਰੂ ਸਾਹਿਬ ਦੇ ਬਚਨਾਂ ਨੂੰ ਸੁਣੀਏ ਵੀ ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ, ਪ੍ਰੀਤ ਰੂਪੀ ਰਸਨਾ ਦੇ ਨਾਲ ਵਿਖਿਆਨ ਕਰੀਏ।
ਗੁਰ ਕਿਰਪਾ ਤੇ ਅੰਮ੍ਰਿਤ ਮੇਰੀ ਬਾਣੀ।
ਇਉਂ ਗੁਰੂ ਸਾਹਿਬ ਦੀ ਕਿਰਪਾ ਕਰਕੇ ਸਾਡੀ ਬਾਣੀ 'ਚ ਅੰਮ੍ਰਿਤ ਭਰ ਗਿਆ ਹੈ। ਕਈ ਐਸੇ ਬੋਲਦੇ ਐ ਕਿਸੇ ਨੂੰ ਚੰਗੇ ਨਹੀਂ ਲੱਗਦੇ, ਭਾਉਂਦੇ ਨਹੀਂ। ਇੱਕ ਐਸੇ ਗੁਰਮੁਖ ਜਦੋਂ ਬੋਲਦੇ ਐ ਸਾਰਿਆਂ ਦੇ ਚਿੱਤ ਰਸ ਜਾਂਦੇ ਐ, ਪਰਮੇਸ਼ਰ ਦਾ ਪਿਆਰ ਪੈਦਾ ਹੋ ਜਾਂਦਾ ਹੈ, ਸਰਧਾ ਪੈਦਾ ਹੋ ਜਾਂਦੀ ਹੈ। ਉਹਨਾਂ ਦੀ ਬਾਣੀ 'ਚ ਅੰਮ੍ਰਿਤ ਭਰਿਆ ਹੁੰਦਾ ਸੱਚੇ ਪਾਤਸ਼ਾਹ ਦਾ। ਇਸ ਪ੍ਰਕਾਰ ਬ੍ਰਹਮ ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਵਰਸੀ, ਉਹ ਦ੍ਰਿਸ਼ਟੀ ਕਰ ਦਿੰਦੇ ਆ ਜਦੋਂ ਉਹਨਾਂ ਦੀ ਬਾਣੀ 'ਚ ਅੰਮ੍ਰਿਤ ਭਰ ਜਾਂਦਾ ਹੈ। ਜਦੋਂ ਉਹ ਬੋਲਦੇ ਆ ਸਭਨਾਂ ਦੇ ਚਿੱਤ ਮੋਹ ਲੈਂਦੇ ਆ, ਵਾਹਿਗੁਰੂ ਦੇ ਪ੍ਰੇਮ ਵਾਲੇ ਹੋ ਜਾਂਦੇ ਆ, ਵਿਰਾਗ ਵਾਲੇ ਹੋ ਜਾਂਦੇ ਆ, ਪਰਮੇਸ਼ਰ ਦੀ ਵਿਚਾਰ ਵਾਲੇ ਹੋ ਜਾਂਦੇ ਆ। ਇਹ ਅੰਮ੍ਰਿਤ ਜਿਹੜਾ ਰਸ ਹੈ ਮੇਰੀ ਬਾਣੀ 'ਚ ਗੁਰੂ ਸਾਹਿਬ ਨਾਲ ਉਹਦੀ ਕਿਰਪਾ ਨਾਲ ਭਰਿਆ। ਸਾਡੀ ਬਾਣੀ 'ਚ ਅੰਮ੍ਰਿਤ ਮਹਾਰਾਜ ਨੇ ਭਰ ਦਿੱਤਾ ਹੈ।
ਗੁਰ ਕੈ ਬਚਨ
ਸਤਿਗੁਰੂ ਅਮਰਦਾਸ ਸਾਹਿਬ ਨੇ ਕਹਿਤਾ ਸੀ, ਦੋਹਿਤਾ ਬਾਣੀ ਕਾ ਬੋਹਿਤਾ।
ਗੁਰ ਕੈ ਬਚਨ ਮਿਟਿਆ ਮੇਰਾ ਆਪ।
ਸਤਿਗੁਰੂ ਸਾਹਿਬ ਦੇ ਬਚਨਾਂ ਨੂੰ ਸਰਵਣ ਕਰਨੇ ਕਰਕੇ ਸਾਡਾ ਆਪਾ ਭਾਵ ਮਿਟ ਗਿਆ ਹੈ, ਹੰਕਾਰ ਜਿਹੜਾ ਸੀ।
ਗੁਰ ਕੀ ਦਇਆ ਤੇ ਮੇਰਾ ਵੱਡ ਪ੍ਰਤਾਪ।
ਸਤਿਗੁਰੂ ਸੱਚੇ ਪਾਤਸ਼ਾਹ ਦੀ ਬੜੀ ਭਾਰੀ ਇਹ ਦਿਆਲਤਾ ਹੋਈ ਹੈ, ਸਾਡਾ ਬੜਾ ਪ੍ਰਤਾਪ ਹੋਇਆ, ਤੇਜ ਪ੍ਰਤਾਪ ਹੋਇਆ। ਸਾਰੀ ਦੁਨੀਆ ਗੁਰੂ ਸੱਚੇ ਪਾਤਸ਼ਾਹ ਨਵੇਂ ਖੰਡ ਸੱਤ ਦੀਪ ਸਭ ਗੁਰੂ ਸਾਹਿਬ ਦੀ ਸ਼ਰਨ ਪੈ ਕੇ ਉਧਰੇ ਹਨ। ਬ੍ਰਹਮਾ ਜੀ ਵੇਖ ਲਓ ਤੇ ਵੇਦਾਂ ਦੇ ਸਮੇਤ ਭੱਟਾਂ ਦਾ ਅਵਤਾਰ ਧਾਰ ਕੇ ਗੁਰੂ ਅਰਜਨ ਸਾਹਿਬ ਦੇ ਸ਼ਰਨ ਆਏ। ਜਿਹੜੇ ਪਿੱਛੇ ਹੰਕਾਰ ਕਰਕੇ ਸਰਾਪੇ ਹੋਏ ਸਨ, ਉਹਨਾਂ ਨੂੰ ਵੀ ਗੁਰੂ ਮਹਾਰਾਜ ਸਾਹਿਬ ਜੀ ਨੇ ਅੰਮ੍ਰਿਤ ਨਾਮ ਦੀ ਦਾਤ ਦੇ ਕੇ ਸਵਈਏ ਵਿੱਚ ਰਾ ਕੇ ਵਾਹਿਗੁਰੂ ਮੰਤਰ ਦੇ ਕੇ ਉਹਨਾਂ ਨੂੰ ਨਿਹਾਲ ਕੀਤਾ। ਉਹਨਾਂ ਜੰਮਣ ਮਰਨ ਮੇਟ ਕੇ ਫੇਰ ਉਸੇ ਵੇਦ ਪਦਵੀ ਦੇ ਉੱਤੇ ਅਤੇ ਉਸੇ ਬ੍ਰਹਮਾ ਪਦਵੀ ਤੇ ਵੀ ਸਥਿਤ ਕਰ ਦਿੱਤੇ। ਇਸ ਪ੍ਰਕਾਰ ਲੋਕ ਵਿੱਚ, ਪਰਲੋਕ ਵਿੱਚ, ਬ੍ਰਹਮ ਲੋਕ, ਸਵਰਗ, ਬਕੁੰਠ ਆਦਿਕਾਂ 'ਚ ਸਾਡਾ ਬੜਾ ਤੇਜ ਪ੍ਰਤਾਪ ਹੈ ਗੁਰਾਂ ਦੀ ਕਿਰਪਾ ਕਰਕੇ।
ਗੁਰ ਕੈ ਬਚਨ ਮਿਟਿਆ ਮੇਰਾ ਭਰਮ।
ਸਤਿਗੁਰਾਂ ਦੇ ਬਚਨਾਂ ਨੂੰ ਮੰਨਣੇ ਕਰਕੇ ਸਾਡੇ ਅੰਦਰ ਜਿਹੜਾ ਭਰਮ ਸੀ, ਜੀਵ ਇਸ ਦਾ ਭੇਦ ਭਰਮ ਕਰਤੱਤ ਭਰਮਾਰਗ ਸਭ ਮਿਟ ਗਿਆ ਹੈ।
ਗੁਰ ਕੈ ਬਚਨ ਪੇਖਿਓ ਸਭ ਬ੍ਰਹਮ।
ਸਤਿਗੁਰੂ ਸਾਹਿਬ ਦੇ ਬਚਨਾਂ ਦੁਆਰਾ ਹੀ ਜਿਸ ਪ੍ਰਕਾਰ ਦੂਰਬੀਨ ਦੇ ਨਾਲ ਸਾਧ ਸੰਗਤ ਜੀ ਦੂਰ ਦੀਆਂ ਚੀਜ਼ਾਂ ਨੇੜੇ ਵੇਖ ਲਈਦੀਆਂ, ਜਿਵੇਂ ਖੁਰਦਬੀਨ ਦੇ ਨਾਲ ਬਰੀਕ ਚੀਜ਼ਾਂ ਸਾਰੀਆਂ ਮੋਟੀਆਂ ਕਰਕੇ ਵੇਖ ਲਈਦੀਆਂ, ਇਉਂ ਗੁਰੂ ਮਹਾਰਾਜ ਸਾਹਿਬ ਦੇ ਬਚਨਾਂ ਰੂਪੀ ਇਹ ਸਾਧ ਸੰਗਤ ਦੀ ਐਨਕ ਦੇ ਨਾਲ ਸਾਰਿਆਂ 'ਚ ਬ੍ਰਹਮ ਆਤਮਾ ਨੂੰ ਵੇਖ ਲਿਆ ਹੈ ਸੂਖਮ ਸਥੂਲ ਵਿੱਚ।
ਗੁਰ ਕੈ ਬਚਨ ਕੀਨੋ ਰਾਜ ਜੋਗ।
ਸਤਿਗੁਰੂ ਸੱਚੇ ਪਾਤਸ਼ਾਹ ਦੇ ਬਚਨਾਂ ਨੂੰ ਮੰਨਣੇ ਕਰਕੇ ਰਾਜ ਪ੍ਰਕਾਸ਼ ਰੂਪ ਜੋ ਬ੍ਰਹਮ ਹੈ ਉਸ ਵਿੱਚ ਜੁੜਨਾ ਕੀਤਾ ਹੈ ਅਤੇ ਰਾਜ ਗ੍ਰਸਤ ਵਿੱਚ ਰਹਿੰਦਿਆਂ ਹੋਇਆਂ ਫੇਰ ਵਾਹਿਗੁਰੂ ਜੁੜੇ ਰਹਿਣਾ ਰਾਜ ਯੋਗ ਹੈ।
ਰਾਜ ਗਿਆਨ ਸਰੂਪ ਵਿੱਚ ਜਿਹੜਾ ਜੁੜਨਾ ਹੈ, ਇਹ ਰਾਜ ਯੋਗ ਕੀਤਾ, ਵਿਹਾਰ ਵੀ ਕਰਦੇ ਰਹਿਣਾ ਤੇ ਲਿਵ ਵੀ ਲੱਗੀ ਰਹਿਣੀ, ਇਹ ਰਾਜ ਯੋਗ ਹੈ। ਸਾਰੇ ਗ੍ਰਸਤ ਆਦਿਕਾਂ ਦੇ ਵਿਹਾਰਾਂ 'ਚ ਵਰਤਦਿਆਂ ਹੋਇਆਂ ਫਿਰ ਲਿਵ ਨਾ ਟੁੱਟਣੀ ਵਾਹਿਗੁਰੂ ਵੱਲੋਂ। ਇਹ ਰਾਜ ਯੋਗ ਹੈ, ਇੱਕ ਹਠ ਯੋਗ ਹੈ, ਲੈ ਯੋਗ ਹੈ, ਮੰਤਰ ਯੋਗ ਹੈ। ਇਹ ਰਾਜ ਯੋਗ ਸਤਿਗੁਰਾਂ ਦੀ ਕਿਰਪਾ ਕਰਕੇ ਬਚਨਾਂ ਕਰਕੇ ਕੀਤਾ ਹੈ।
ਗੁਰ ਕੈ ਸੰਗ ਤਰਿਆ ਸਭ ਲੋਗ।
ਸਤਿਗੁਰੂ ਸੱਚੇ ਪਾਤਸ਼ਾਹ ਦੀ ਸੰਗਤ ਕਰਕੇ ਜਿੰਨੇ ਲੋਕ ਸੀ ਸੰਗਤ ਕਰਨ ਵਾਲੇ ਸਭ ਕੋਈ ਤਰ ਗਿਆ।
ਗੁਰ ਕੈ ਬਚਨ ਮੇਰੇ ਕਾਰਜ ਸਿੱਧ।
ਸਤਿਗੁਰੂ ਸਾਹਿਬ ਦੇ ਬਚਨ ਮੰਨਣੇ ਕਰਕੇ ਸਾਡੇ ਜਿੰਨੇ ਕਾਰਜ ਸੀ ਵਿਵਹਾਰਕ ਪਰਮਾਰਥ ਸਾਰੇ ਸਿੱਧ ਹੋ ਗਏ, ਪੂਰਨ ਹੋ ਗਏ, ਜਿੱਤ ਲਏ।
ਗੁਰ ਕੈ ਬਚਨ ਪਾਇਆ ਨਾਉ ਨਿਧ।
ਸਤਿਗੁਰਾਂ ਦੇ ਬਚਨਾਂ ਕਰਕੇ ਨਾਮ ਰੂਪੀ ਨਿਧ ਖਜ਼ਾਨਾ ਪਾ ਲਿਆ ਹੈ, ਨਾਮ ਰੂਪੀ ਨਿਧੀ ਪਾ ਲਈ ਹੈ। ਗੁਰੂ ਸਾਹਿਬ ਦੇ ਬਚਨਾਂ ਕਰਕੇ ਨਾਮ ਰੂਪੀ ਖਜ਼ਾਨਾ ਪਾ ਲਿਆ। ਨੌ ਨਿਧੀਆਂ, ਅਠਾਰਾਂ ਸਿੱਧੀਆਂ ਰਿੱਧੀਆਂ ਰਿੱਧ ਨਾਵੈ ਕੀ ਦਾਸੀ ਬਣ ਗਈਆਂ ਹਨ।
ਜਿਨ ਜਿਨ ਕੀਨੀ ਮੇਰੇ ਗੁਰ ਕੀ ਆਸਾ,
ਹੋਰ ਤਾਂ ਕੀ ਕਹੀਏ ਭਾਈ, ਜਿਨ੍ਹਾਂ ਜਿਨ੍ਹਾਂ ਮੇਰੇ ਸਤਿਗੁਰੂ ਦਸਾਂ ਪਾਤਸ਼ਾਹਾਂ ਦੀ ਆਸ ਕੀਤੀ ਹੈ ਚਿੱਤ ਵਿੱਚ,
ਤਿਸ ਕੀ ਕਟੀਐ ਜਮ ਕੀ ਫਾਸਾ।
ਉਹਨਾਂ ਦੀ ਭਾਈ ਗੁਰ ਮੇਰੇ ਸੰਗ ਸਦਾ ਹੈ ਨਾਲੇ, ਇਹ ਜਾਣ ਕੇ ਜਮਾਂ ਦੀ ਫਾਹੀ ਕੱਟੀ ਜਾਂਦੀ ਹੈ, ਜੰਮਣ ਮਰਨ ਦੀ ਫਾਹੀ 'ਚ ਨਹੀਂ ਫੇਰ ਪੈਂਦੇ ਹਨ।
ਗੁਰ ਕੈ ਬਚਨ ਜਾਗਿਆ ਮੇਰਾ ਕਰਮ।
ਇਹ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਦੇ ਬਚਨਾਂ ਨੂੰ ਮੰਨਣੇ ਕਰਕੇ ਸਾਡਾ ਕਰਮ ਭਾਗ ਜਾਗ ਪਿਆ ਹੈ।
ਨਾਨਕ ਗੁਰ ਭੇਟਿਆ ਪਾਰ ਬ੍ਰਹਮ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਗੁਰੂ ਅਕਾਲ ਪੁਰਖ ਗੁਰੂ ਨਾਨਕ ਮਿਲਿਆ, ਪਾਰਬ੍ਰਹਮ ਤੇਰੇ ਚਰਨਾਂ ਕੋ ਬਲਿਹਾਰਾ। ਪਾਰਬ੍ਰਹਮ ਰੂਪ Guru_Nanak_Dev ਜੀ ਮਿਲੇ ਹਨ।
ਗਉੜੀ ਮਹੱਲਾ ਪੰਜਵਾ। ਤਿਸ ਗੁਰ ਕਉ ਸਿਮਰੋ ਸਾਸ ਸਾਸ।
ਸਤਿਗੁਰਾਂ ਦੇ ਨਾਲ ਕਿੰਨਾ ਕੁ ਸਾਡਾ ਪਿਆਰ ਹੋਣਾ ਚਾਹੀਦਾ ਹੈ। ਉਹਨਾਂ ਸਤਿਗੁਰਾਂ ਨੂੰ ਸਵਾਸ ਸਵਾਸ ਸਿਮਰਨਾ ਚਾਹੀਦਾ ਹੈ। ਹਰ ਵਕਤ ਸਤਿਗੁਰੂ ਨਾਨਕ ਦੇਵ ਜੀ ਨੂੰ ਚੇਤੇ ਕਰਨਾ ਚਾਹੀਦਾ ਹੈ।
ਗੁਰ ਮੇਰੇ ਪ੍ਰਾਣ ਸਤਿਗੁਰ ਮੇਰੀ ਰਾਸ।
ਮੇਰੇ ਤਾਂ ਪ੍ਰਾਣਾ ਵੀ ਗੁਰੂ ਹੈ, ਸਤਿਗੁਰੂ ਕਰਕੇ ਮੇਰੇ ਪ੍ਰਾਣ ਚੱਲ ਰਹੇ ਹੈ। ਰਾਸ ਪੂੰਜੀ ਮੇਰੀ ਸਰਦਾ ਵੀ ਸਤਿਗੁਰੂ ਜੀ ਹਨ।
ਰਹਾਉ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾ।
ਸਤਿਗੁਰੂ ਸਾਹਿਬ ਦਾ ਦਰਸ਼ਨ ਸੱਜੇ ਖੱਬੇ ਨੇਤਰ ਨਾਲ, ਮਨ ਬੁੱਧ ਰੂਪੀ ਨੇਤਰਾਂ ਨਾਲ, ਵਿਰਾਗ ਵਿਵੇਕ ਰੂਪੀ ਨੇਤਰਾਂ ਨਾਲ, ਪਰੋਖ ਅਪਰੋਖ ਰੂਪੀ ਗਿਆਨ ਰੂਪੀ ਨੇਤਰਾਂ ਨਾਲ, ਪੇਖ ਦ੍ਰਿਸ਼ਟਾ ਰੂਪ ਜੋ ਵੇਖਣ ਵਾਲਾ ਸਾਰਿਆਂ ਨੂੰ, ਉਸ ਨੂੰ ਵੇਖ ਵੇਖ ਕੇ ਜੀਵੀਏ।
ਗੁਰ ਕੇ ਚਰਨ ਧੋਏ ਧੋਏ ਪੀਵਾ।
ਸਤਿਗੁਰਾਂ ਦੇ ਚਰਨ ਸੱਜੇ ਖੱਬੇ ਧੋ ਧੋ ਕੇ ਮਹਾਰਾਜ ਦੇ ਪੀਣਾ ਕਰੀਏ। ਇੰਨਾ ਪਿਆਰ ਹੈ ਸਾਡੇ ਅੰਦਰ, ਵਿਰਾਗ ਹੈ। ਗੁਰੂ ਮਹਾਰਾਜ ਸਾਹਿਬ ਦੇ ਚਰਨਾਂ ਦਾ ਜਲ ਸਾਡੇ ਮੁਖ ਵਿੱਚ ਪਵੇ, ਅਸੀਂ ਨਿਹਾਲ ਹੋਈਏ। ਇਉਂ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦੇ ਜਿਨ੍ਹਾਂ ਚਰਨਾਂ ਨੂੰ ਛੋਹ ਕਰਕੇ ਦਾਸੀ ਜਿਹੜੀ ਸੀ ਉਹਨੂੰ ਅਗਮ ਨਿਗਮ ਦੀ ਸਾਰੀ ਸੂਝ ਹੋ ਗਈ ਸੀ। ਸਤਿਗੁਰੂ ਜੀ ਨੇ ਖੰਡੇ ਦਾ ਅੰਮ੍ਰਿਤ ਬਣਾ ਦਿੱਤਾ ਹੈ ਪੰਜਾਂ ਪਿਆਰਿਆਂ ਦੇ ਰਾਹੀਂ। ਪਿਆਰ ਇਤਨਾ ਚਰਨਾਂ ਨੂੰ ਧੋ ਧੋ ਕੇ ਪੀਵੀਏ।
ਗੁਰ ਕੀ ਰੇਣ ਨਿਤ ਮੱਜਨ ਕਰੋ।
ਸਤਿਗੁਰੂ ਸਾਹਿਬ ਦੇ ਧੂੜ ਦੇ ਵਿੱਚ ਇਸ਼ਨਾਨ ਹਮੇਸ਼ਾ ਲਈ ਕਰਨਾ ਕਰੀਏ।
ਜਨਮ ਜਨਮ ਕੀ ਹਉ ਮੈਂ ਮਲ ਹਰੋ।
ਇਹ ਮੱਜਨ ਪੁਰਬਾਂ ਦਾ ਇਸ਼ਨਾਨ ਹੈ, ਜਿਹੜੀ ਜਨਮਾਂ ਜਨਮਾਂ ਦੀ ਹਉਮੈ ਦੀ ਮੈਲ ਲੱਗੀ ਹੋਈ ਹੈ ਉਸ ਨੂੰ ਹਰ ਲਈਏ, ਮੇਟ ਲਈਏ।
ਤਿਸ ਗੁਰ ਕੋ ਝੂਲਾਵ ਪਾਖਾ।
ਗਰਮੀ ਦੀ ਰੁੱਤ ਵਿੱਚ ਉਹ ਸਤਿਗੁਰੂ ਜੀ ਨੂੰ ਪੱਖਾ ਝੁਲਾਉਣਾ ਕਰੀਏ।
ਮਹਾ ਅਗਨ ਤੇ ਹਾਥ ਦੇ ਰਾਖਾ।
ਮਹਾ ਅੱਗ ਜਿਹੜੀ ਮਾਇਆ ਦਾ ਮੋਹ ਹੈ ਸਾਰਿਆਂ ਜਨਮਾਂ ਚਿੰਬੜਨ ਵਾਲੀ, ਉਹ ਉਸ ਤੋਂ ਕਿਰਪਾ ਭਰਿਆ ਹੱਥ ਦੇ ਕੇ ਸਾਡੀ ਰੱਖਿਆ ਕਰ ਲਈ ਹੈ। ਪੱਖ ਲੈਣਾ ਜਿਹੜੇ ਪੱਖਾ ਝੁਲਾਉਣਾ ਕਰੀਏ।
ਤਿਸ ਗੁਰ ਕੈ ਗ੍ਰਹਿ ਢੋਵੋ ਪਾਣੀ।
ਉਹ ਸਤਿਗੁਰੂ ਦੇ ਘਰ 'ਚ ਅਸੀਂ ਪਾਣੀ ਢੋਂਦੇ ਰਹੀਏ ਮਾਸ਼ਕੀ ਬਣ ਕੇ, ਜਿਵੇਂ ਭਾਈ ਕਨ੍ਹਈਆ ਜੀ ਪਾਣੀ ਪਿਆਉਂਦੇ ਹੁੰਦੇ ਸਨ ਮਹਾਰਾਜ ਦੀ ਜੰਗ ਵਿੱਚ ਵੀ ਸਿੰਘਾਂ ਦੇ ਤਾਈਂ। ਇਸ ਪ੍ਰਕਾਰ ਗੁਰੂ ਦੇ ਘਰ ਵਿੱਚ ਜਿਵੇਂ ਭਾਈ ਮੀਹਾਂ ਜੀ ਨੌਵੇਂ ਪਾਤਸ਼ਾਹ ਦੇ ਪਾਣੀ ਲਿਆ ਲਿਆ ਕੇ ਢੋਂਦੇ ਸੀ, ਜਿਵੇਂ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬਾਰਾਂ ਸਾਲ ਗਾਗਰ ਦੇ ਨਾਲ ਲੰਗਰ ਦੀ ਜਲ ਦੀ ਸਤਿਗੁਰੂ ਅੰਗਦ ਸਾਹਿਬ ਦੇ ਇਸ਼ਨਾਨ ਦੀ ਸੇਵਾ ਕਰਾਈ ਸੀ, ਇਉਂ ਗੁਰੂ ਦੇ ਘਰ ਵਿੱਚ ਪਾਣੀ ਢੋਂਦੇ ਰਹੀਏ ਅਸੀਂ। ਪ੍ਰੇਮ ਜਿਹੜਾ ਕਰਨਾ ਹੈ ਪਾਣੀ ਢੋਈਏ ਹਮੇਸ਼ਾ।
ਜਿਸ ਗੁਰ ਤੇ ਅਕਲ ਗਤ ਜਾਣੀ,
ਜਿਸ ਗੁਰੂ ਸਾਹਿਬ ਤੋਂ ਕਲਪਨਾ ਤੋਂ ਰਹਿਤ ਜੋ ਪਰਮੇਸ਼ਵਰ ਹੈ ਉਹਦੀ ਗਤ ਪ੍ਰਾਪਤੀ ਜਾਣੀ ਹੈ, ਜਿਸ ਵਿੱਚ ਕੋਈ ਕਲਪਨਾ ਨਹੀਂ ਅਤੇ ਕਿਸੇ ਪ੍ਰਕਾਰ ਦੀ ਕਲਾ ਵਿਦਿਆ ਆਦਿਕ ਵੀ ਲੜਾਈ ਆਦਿਕ ਨਹੀਂ, ਐਸਾ ਜੋ ਅਕਲ ਕਲਪਨਾ ਤੋਂ ਰਹਿਤ ਪਰਮੇਸ਼ਵਰ ਹੈ ਉਹਦੀ ਪ੍ਰਾਪਤੀ ਜਿਨ੍ਹਾਂ ਗੁਰਾਂ ਤੋਂ ਜਾਣੀ ਹੈ।
ਤਿਸ ਗੁਰ ਕੈ ਗ੍ਰਹਿ ਪੀਸੋ ਨੀਤ।
ਉਸ ਗੁਰੂ ਘਰ ਵਿੱਚ ਅਸੀਂ ਚੱਕੀ ਦੇ ਨਾਲ ਪੀਹਣਾ ਕਰੀਏ, ਨਿਤ ਪੀਹ ਪੀਹ ਕੇ ਸੰਗਤਾਂ ਨੂੰ ਪ੍ਰਸਾਦ ਪਕਾ ਕੇ ਛਕਾਈਏ। ਉਹ ਸਤਿਗੁਰੂ ਜੀ ਦੇ ਘਰ ਦੇ ਵਿੱਚ ਇਸ ਪ੍ਰਕਾਰ ਸਰਵਣ ਮੰਨਣ ਰੂਪੀ ਚੱਕੀ 'ਚ ਵਾਸ਼ਨਾ ਰੂਪੀ ਦਾਣਿਆਂ ਤਾਈਂ ਪੀਹਣਾ ਕਰੀਏ, ਨਾਸ ਕਰੀਏ ਵਿਕਾਰਾਂ ਨੂੰ।
ਜਿਸ ਪ੍ਰਸਾਦ ਵੈਰੀ ਸਭ ਮੀਤ।
ਜਿਨ੍ਹਾਂ ਗੁਰਾਂ ਦੀ ਕਿਰਪਾ ਕਰਕੇ ਜਿੰਨੇ ਵੈਰੀ ਹੈ ਕਾਮ ਕਰੋ ਸਾਰੇ ਸੱਜਣ ਬਣ ਜਾਂਦੇ ਆ, ਦੂਤ ਲੱਗੇ ਫਿਰ ਚਾਕਰੀ ਸਤਿਗੁਰ ਕਾ ਵੇਸਾਹ। ਵੈਰ ਕਰਨ ਵਾਲੇ ਦੁਨੀਆ ਦੇ ਲੋਕ ਵੀ ਉਲਟ ਕੇ ਚਰਨੀ ਪੈ ਜਾਂਦੇ, ਮਿੱਤਰਤਾ ਕਰਦੇ ਹਨ।
ਜਿਨ ਗੁਰ ਮੋਕੋ ਦੀਨਾ ਜੀਉ।
ਜਿਸ ਗੁਰੂ ਸਾਹਿਬ ਜੀ ਨੇ ਸਾਨੂੰ ਜੀਵ ਦਾਨ ਦਿੱਤਾ ਹੈ, ਬਖਸ਼ਿਸ਼ ਕੀਤੀ ਹੈ, ਬ੍ਰਹਮ ਗਿਆਨ ਦੀ ਬਖਸ਼ਿਸ਼ ਦਿੱਤੀ ਹੈ, ਜੀਵਨ ਮੁਕਤੀ ਦਾ ਦਾਨ ਦੇਣਾ ਕੀਤਾ ਹੈ।
ਆਪ ਆਪਣਾ ਦਾਸਰਾ ਆਪੇ ਮੁੱਲ ਲਿਓ।
ਮਹਾਰਾਜ ਜੀ ਨੇ ਆਪ ਦਾ ਸੇਵਕ ਨੂੰ, ਛੋਟੇ ਦਾਸ ਨੂੰ ਆਪ ਹੀ ਪ੍ਰੇਮ ਰੂਪੀ ਮੁੱਲ 'ਚ ਖਰੀਦ ਲਿਆ, ਲੈ ਲਿਆ ਹੈ।
ਆਪੇ ਲਾਇਓ ਆਪਣਾ ਪਿਆਰ।
ਆਪ ਹੀ ਕਿਰਪਾ ਦ੍ਰਿਸ਼ਟੀ ਕਰਕੇ ਆਪ ਦੀ ਪ੍ਰਾਪਤੀ ਦਾ ਪਿਆਰ ਮਹਾਰਾਜ ਸਾਹਿਬ ਨੇ ਗੁਰਮੁਖ ਰੋਮ ਰੋਮ ਹਰ ਧਿਆਵੇ ਦਾ ਆਪ ਹੀ ਲਾ ਦਿੱਤਾ ਹੈ।
ਸਦਾ ਸਦਾ ਤਿਸ ਗੁਰ ਕੋ ਕਰੀ ਨਮਸਕਾਰ।
ਸਦਾ ਸਦਾ ਉਹ ਸਤਿਗੁਰੂ ਨਾਨਕ ਕਲਗੀ ਵਾਲੇ ਦੇ ਤਾਈਂ ਨਮਸਕਾਰ ਕਰੀਏ, ਬੰਦਨਾ ਕਰੀਏ।
ਕਲ ਕਲੇਸ਼ ਭੈ ਭ੍ਰਮ ਦੁਖ ਲਾਥਾ।
ਜਿਨ੍ਹਾਂ ਗੁਰਾਂ ਦੀ ਕਿਰਪਾ ਕਰਕੇ ਕਲਪਨਾ ਵੀ ਸਾਰੀ ਮਿਟ ਗਈ ਹੈ। ਕਲੇਸ਼, ਅਵਿਦਿਆ, ਸਮਤਾ, ਰਾਗ, ਦ્વੈਸ਼, ਅਭਿਨਵੇਸ਼ ਆਦਿਕ ਕਲ ਕਲੇਸ਼
ਭੈ ਭ੍ਰਮ ਦੁਖ ਲਾਥਾ।
ਭੈ ਸੱਤ ਪ੍ਰਕਾਰ ਦਾ ਤੇ ਭਰਮ ਪੰਜ ਪ੍ਰਕਾਰ ਦਾ, ਦੁੱਖ ਜੰਮਣ ਮਰਨ ਦਾ ਸਾਰਾ ਹੀ ਲੱਥ ਗਿਆ।
ਕਹੋ ਨਾਨਕ ਮੇਰਾ ਗੁਰ ਸਮਰਾਥਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਹੈ ਜੀ ਮੇਰੇ ਭਾਈ ਸਤਿਗੁਰੂ ਨਾਨਕ ਦੇਵ ਸਾਹਿਬ ਸਰਬ ਕਲਾ ਸਮਰੱਥ ਹੈ, ਜੋ ਚਾਹਣ ਮਹਾਰਾਜ ਸਾਹਿਬ ਕਰ ਲੈਂਦੇ ਹੈ, ਏਡੇ ਉਪਕਾਰੀ ਹਨ। ਸਾਡੇ ਔਗਣਾਂ ਨੂੰ ਵਿਚਾਰਿਆ ਨਹੀਂ ਸੱਚੇ ਪਾਤਸ਼ਾਹ ਨੇ, ਸਾਰਿਆਂ ਔਗਣਾਂ ਨੂੰ ਬਖਸ਼ ਕਰਕੇ ਜੰਮਣ ਮਰਨ ਦੇ ਭਇਆਂ ਨੂੰ, ਦੁੱਖਾਂ ਨੂੰ, ਭਰਮਾਂ ਨੂੰ ਸਾਰਿਆਂ ਨੂੰ ਮੇਟ ਦਿੱਤਾ ਹੈ। ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ, ਜਿਨ੍ਹਾਂ ਦਾ ਆਗਮਨ ਸਾਧ ਸੰਗਤ ਜੀ ਹੁਣੇ ਥੋੜੇ ਦਿਨ ਰਹਿੰਦੇ ਹਨ, ਉਸ ਦਿਨ ਸੰਗਤਾਂ ਨੂੰ ਮਿਲ ਕਰਕੇ ਨਗਰ Kirtan ਕਰਨਾ ਹੈ ਅਤੇ ਰਾਗੀਆਂ ਸਿੰਘਾਂ ਨੇ ਮਹਾਰਾਜ ਦੇ ਜਸ ਨੂੰ ਉਚਾਰਨਾ ਹੈ, ਪ੍ਰਚਾਰਕਾਂ ਨੂੰ ਮਹਾਰਾਜ ਜਸ ਦਾ ਗਾਉਣਾ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਉਹ ਸਮਰੱਥ ਗੁਰੂ ਜਿਨ੍ਹਾਂ ਤੇ ਮੱਥੇ ਤੇ ਹੱਥ ਰੱਖਦੇ ਉਹ ਨਿਹਾਲ ਹੋ ਜਾਂਦੇ ਹਨ। ਸਤਿਗੁਰੂ ਸਾਹਿਬ ਕਹਿੰਦੇ ਇਹ ਜਿਹੇ ਮੇਰੇ ਸਤਿਗੁਰੂ ਨਾਨਕ ਦੇਵ ਜੀ ਸਰਬ ਕਲਾ ਸਮਰੱਥ ਹਨ।
ਕਲ ਕਲੇਸ਼ ਭੈ ਭ੍ਰਮ ਦੁਖ ਲਾਥਾ।
ਪਾਇ ਭਰਮ ਦੁਖ ਲਾਥਾ, ਕਹੋ ਨਾਨਕ ਮੇਰਾ ਗੁਰ ਸਮਰੱਥ।
ਕਹੋ ਨਾਨਕ ਮੇਰਾ ਗੁਰ ਸਮਰਾਥਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।